ਸਾਡੇ ਮਾਜੂ ਮੋਹਨਪੰਤਰੀ ਸਾਹਿਬ ਨੂੰ ਜਿਹੜਾ ਕੈਂਪੇਨ ਜਿਹੜਾ ਮਾਈ ਟਿਕਾਣਾ ਮੜਿਆ ਕੇਰ ਫੰਡੂਮ ਦਾ ਜਿਹੜੀ ਕੀਤਾ ਕੋਇਲ ਕੋਇਲ ਪ੍ਰੋਪਰਟੀਆਂ ਨੇ ਔਰ ਜਿਹੜੀਆਂ ਇਲੈਗਲ ਨੇ ਉਹਨਾਂ ਨੂੰ ਮਿਊਨਿਸਪਲ ਅਥਾਰਟिटीज ਵੱਲੋਂ ਡੈਮੋਲੇਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲ ਡਰੱਗ ਸਮਗਲਰਸ ਨੇ ਉਹਦੇ ਚ ਪਹਿਲਾਂ ਵੀ ਜਿਹੜੀਆਂ ਇਹ 8 ਹੋ ਚੁੱਕੀਆਂ ਡੈਮੋਲਿਸ਼ਨ ਅੰਮ੍ਰਿਤਸਰ ਕਮਿਸ਼ਨਰੇਟ ਇਹ ਨਾਮਈ ਹੈਗੀ ਐ ਇਹ ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲਿਸ਼ਨ ਦੇ ਸਾਡੇ ਤੋਂ ਫੋਰਸ ਮੰਗੀ ਗਈ ਐ ਅਸੀਂ ਫੋਰਸ ਪ੍ਰੋਵਾਈਡ ਕੀਤੀ ਐ ਦੇਖਿਓ ਇਸ ਕਿਸ਼ੀ ਹੈਗਾ ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ ਡਰੱਗ ਸਪਲਾਈਅਰ ਕਹਿ ਸਕਦੇ ਹਾਂ ਇਹਦੇ ਖਿਲਾਫ 5 ਮੁਕਦਮੇ ਦਰਜ ਨੇ ਔਰ ਇਹ ਜਿਹੜੇ ਐਨਡੀਪੀਐਸ ਦੇ ਆਰਗੇਨਾਈਜ਼ ਕ੍ਰਾਈਮ ਦੇ ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਤਿੰਨ ਮੁਕਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ ਉੱਚ ਵੀ ਡਰਗ ਤੇ ਕੁਝ ਡਰਗ ਮਨੀ ਬਰਾਮਦ ਹੋਈ ਹੈ ਔਰ ਗੁਰੰਦਰ ਕਮਿਸ਼ਨੇਟ ਦੇ ਵਿੱਚ ਵੀ ਡੀਲ ਨੰਬਰ 1 ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ ਬਾਰ ਜਿਹੜਾ ਮੁੱਦਮ ਕ੍ਰਾਈਮ ਦੇ ਵਿੱਚ ਉਹ ਉਹਦੀ ਅਸ਼ਮੂਲੀਅਤ ਹੁੰਦੀ ਹੈ ਉਹਦੇ ਖਿਲਾਫ ਵੀ ਨਵੀਂ ਪੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਹੁਣ ਇਸ ਟਾਈਮ ਇਹ ਬੇਲਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਨਾਲ ਹੀ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਹੈ ਜਾਂ ਇਹੋ ਜਿਹੇ ਕੰਮਾਂ ਜਿਹਨਾਂ ਦੀ ਸ਼ਮੂਲੀਅਤ ਹੈ ਉਹਨਾਂ ਨੂੰ ਇਹ ਸਖਤ ਵਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹੇ ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਸਰ ਇਹ ਕਾਫੀ ਲੰਮੇ ਸਮੇਂ ਤੋਂ ਇਹ سلسلہ ਚੱਲ ਰਿਹਾ ਹੈ ਕਿ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪੰਜਾ ਦਾ ਨਾਲ ਬੋਦੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ ਵੀ ਸਭ ਗਰਾਵਟ ਕਿੰਨੀ ਕਾਈ ਹੈ ਇਸ ਚੀਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੋਰ ਲੋਕ ਜਿਹੜੇ ਨੇ ਹੁਣ ਕਿਤਨਾ ਕਿਤੇ ਜਿਹੜੇ ਨਸ਼ਾ ਤਸਕਰੀ ਬੈਕਫੁੱਟ ਹੋ ਗਿਨੇ ਚੀਜ਼ੋਂ ਕਿੰਨੀ ਕ ਗਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰਦੇ ਹੈ ਸਰ ਦੇਖੋ ਅਸੀਂ ਦੋ ਕਰਾਉਂ ਸਟਰੈਟਜੀ ਤੇ ਕੰਮ ਕਰ ਰਹੀ ਹੈ ਕੰਮ ਹੈ ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ ਵੱਡੀਆਂ ਰਿਕਵਰੀਆਂ ਹੁੰਦੀਆਂ ਤੁਸੀਂ ਦੇਖਦੇ ਹੋ ਜਿਹੜੀਆਂ ਅਕ੍ਰੋਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ ਚ ਵੀ ਕੀਤੀਆਂ ਗਈਆਂ ਨੇ ਇਸ ਤੋਂ ਇਲਾਵਾ ਜਿਹੜਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਲਗਾਤਾਰ ਜਮਾ ਕਰਾਇਆ ਜਾ ਰਿਹਾ ਹੈ ਡਿਕਸ਼ਨ ਸੈਂਟਰ ਓਟ ਸੈਂਟਰ ਰਜਿਸਟਰ ਕਰਾਉਣ ਵਾਸਤੇ ਸੋ ਥੈਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਕਿ ਜਿੱਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਔਰ ਅਸੀਂ ਉਹਦੇ ਚ ਗਵਰਨਮੈਂਟ ਆਫ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਤਹਿਤ ਦਿਨ ਰਾਤ ਲੱਗੇ ਹੋਏ ਆ ਔਰ ਮੈਂ ਸਮਝਦਾ ਕਿ ਕਾਫੀ ਫਰਕ ਪਿਆ ਔਰ ਡਿਮਾਂਡ ਦੇ ਵਿੱਚ ਵੀ ਸਪਲਾਈ ਦੇ ਵਿੱਚ ਵੀ ਔਰ ਜਿਹੜੇ ਚਲੋ ਮਾੜੇ ਅਨਸਰ ਹੈ ਜਾਂ ਕ੍ਰਾਸ ਬਾਰਡਰ ਇੰਟਰਨੈਸ਼ਨਲ ਸਮੱਗਲਰਸ ਨੇ ਉਹ ਆਪਣੇ ਕੰਮ 'ਚ ਲੱਗੇ ਹੋਏ ਪਰ ਪੁਲਿਸ ਪੂਰੀ ਤਰ੍ਹਾਂ ਤਰਕ ਹੈ ਔਰ ਵੱਡੀਆਂ ਰਿਕਵਰੀਆਂ ਪਿੱਛੇ ਜੀ ਵੀ ਹੋਈਆਂ ਔਰ ਲਗਾਤਾਰ ਜਿਹੜਾ ਇਹਦੇ ਉੱਤੇ ਡਰਾਈਵ ਦੇ ਉੱਤੇ ਪੂਰਾ ਸਾਡਾ ਫੋਕਸ ਹੈ ਔਰ ਇਹ ਚ ਕਾਮਯਾਬੀ ਸਾਨੂੰ ਪਹਿਲਾਂ ਵੀ ਵਧੀਆ ਹੋਰ ਵੀ ਇੱਥੇ ਮਿਹਨਤ ਕੀਤੀ ਜਾਏਗੀ ਸਰ ਇਹ ਕਾਫੀ ਭੀੜ ਭੜ ਵਾਲਾ ਇਲਾਕਾ ਲੱਗਦਾ ਹੈ ਇਹਦਾ ਨੈਟਵਰਕ ਕਾਫੀ ਹੋਏਗਾ ਜਿਵੇਂ ਪੰਜ ਕਾਫੀ ਭੀੜਾ ਲੱਗਣਾ ਨੈਟਵਰਕ ਕਾਫੀ ਹੋਏਗਾ ਦਾ ਇਹਦੇ ਚ ਜਿਹੜੇ ਜਾਰ ਕੇਸ ਐਂਡੀਪੀਐਸ ਦੇ ਪਹਿਲਾਂ ਹੀ ਹੈਗੇ ਇਹਦੇ ਤੇ ਅਕਸਾਈਜ਼ ਐਕਟ ਦਾ ਵੀ ਹੈ ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰिवੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ ਲੋਕਲ ਵੱਲੋਂ ਵੀ। ਤਾਂ ਜਿਹਨੇ ਏਰੀਆ 'ਚ ਇਹ ਕਾਰਵਾਈ ਕਰਦੇ ਹੋ ਉਹ ਤੋਂ ਲੋਕਾਂ ਤੋਂ ਫੀਡਬੈਕ ਲੈ ਲੈਂਦੇ, ਫੀਡਬੈਕ ਬਾਅਦ 'ਚ ਵੀ ਲੈ ਲੈਂਦੇ। ਫਿਰ ਇਹ ਤਾਂ ਨੋਕ ਰਿਪੋਰਟ ਦਿੰਦੇ, ਉਹਨਾਂ ਦੇ ਬਾਅਦ ਰਿਲੀਫ ਦੀ ਰਿਪੋਰਟ ਦਿੰਦੇ, ਇਹ ਚੈੱਕ ਕਰਦੇ ਰਹਿੰਦੇ ਹਾਂ। ਮੈਂ ਬਿਲਕੁਲ ਕਰਦਾ ਰਹਿਣਾ ਕਿ ਲੋਕਾਂ ਦਾ ਫੀਡਬੈਕ ਰੈਗੂਲਰਲੀ ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਆ ਉਹ ਕਰਦੀ ਰਹਿੰਦੀ ਹੈ। ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਕਰਦੇ ਹੁਣ ਚ ਫੀਡਬੈਕ ਲੈਂਦੇ ਰਹਿੰਦੇ ਆ ਪਬਲਿਕ ਵੀ ਮਿਲਦੀ ਰਹਿੰਦੀ ਆ ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਹੈ ਲੋਕੀ ਇਹ ਸਮਝਦੇ ਆ ਕਿ ਜਿਹੜਾ ਇਹ ਚੀਜ਼ ਡਰੱਗ ਮਨੀ ਨਾ ਜਾਂ ਇਲ ਕਾਟਰ ਮਨੀ ਨਾ ਬਣਾਈ ਗਈ ਹੈ ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਤਸਰ ਉਹਨੇ ਫੈਸਲਾ ਕਰ ਰਿਹਾ ਸੀ ਜਿਹੜਾ ਇਹ ਫਿਰ ਬਾਹਰ ਆਜੀਏ ਦੇਖੋ ਹੁਣ ਤਾਂ ਬਾਹਰ ਆਜੀ 2018 ਪਹਿਲਾ ਮੁਕੱਦਮਾ ਦਰਜ ਹੋਇਆ ਹੈ ਐਕਸਾਈਜ਼ ਐਕਸ਼ਨਾਂ ਦੇ ਵਿੱਚ 21 ਦੇ ਵਿੱਚ ਉਹ ਮੁਕਦਮੇ ਦਰਜ ਹੋਏ 23 ਦੇ ਵਿੱਚ ਫਿਰ ਇੱਕ ਮੁਕਦਮਾ ਦਰਜ ਹੋਇਆ ਐਨਡੀਪੀਐਸ ਦਾ 25 ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ 25 ਜੀ ਡਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ ਵੀ ਇੱਕ ਅਰਕਾ ਲਗਾਇਆ ਜਾਏਗਾ ਇਹ ਕੰਮ ਕਰਦਾਗਾ ਜਾਂ ਫਿਰ ਨਹੀਂ ਕਰਦਾ ਪਿਆ ਉਹ ਸਾਰਾ ਦੇਖੋ ਉਹ ਤਾਂ অনਗੋਇੰਗ ਪ੍ਰੋਸੈਸ ਹੈ ਇਨਵੈਸਟੀਗੇਸ਼ਨ ਵੀ ਸਰਵੇਲੈਂਸ ਵੀ ਉਹ ਸਾਰਾ ਅਸੀਂ ਚੱਲ ਰਿਹਾ ਜਿਹੜੇ ਬੇਲਡ ਆਊਟ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਹਾਂ ਬੇਲ ਕੈਨਸਲੇਸ਼ਨ ਦੀ ਐਪਲੀਕੇਸ਼ਨ ਮੂਵ ਕੀਤੀਆਂ ਕੋਰਟ 'ਚ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲਡ ਆਊਟ ਉਹਨਾਂ ਦੀ ਮਦਦ ਵੀ ਕੀਤੀ ਸਰ ਇਹ ਇਹ ਕਿੰਨਾ ਮੁਕੱਦਮਾ ਦਰਜ ਹੋਇਆ ਐਕਸਾਈਜ਼ ਐਕਟ ਦਾ 23 ਦੇ ਵਿੱਚ ਦੋ ਮੁਕੱਦਮੇ ਦਰਜ ਹੋਏ 23 ਦੇ ਵਿੱਚ ਫਿਰ ਇੱਕ ਮੁਕੱਦਮਾ ਦਰਜ ਹੋਇਆ ਐਨਡੀਪੀਐਸ ਦਾ 25 ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ 25 ਜੀ ਡਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ ਵੀ ਅੱਜ ਦਾ ਕੰਮ ਕਰਦਾ ਹੈ ਜਾਂ ਫਰਮਾਈ ਜਾਂਦਾ ਪਿਆ ਉਹ ਸਾਰਾ ਦੇਖੋ ਉਹ ਤਾਂ ਆਨਗੋਇੰਗ ਪ੍ਰੋਸੈਸ ਹੈ ਇਨਵੈਸਟੀਗੇਸ਼ਨ ਵੀ ਸਰਵੇਲੈਂਸ ਵੀ ਉਹ ਸਾਰਾ ਅਸੀਂ ਚੱਲ ਰਿਹਾ ਜਿਹੜੇ ਬੇਲਡ ਆਊਟ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਆ ਬੇਲ ਕੈنسਲੇਸ਼ਨ ਦੀ ਐਪਲੀਕੇਸ਼ਨ ਮੂਵ ਕੀਤੀ ਆ ਕੋਰਟ 'ਚ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲ ਡਾਊਟ ਉਹਨਾਂ ਦੀ ਮਦਦ ਵੀ ਕੀਤੀ ਸਰ ਇਹ